ਹਾਂਜੀ ਭਾਈ, ਸਤਿ ਸ਼੍ਰੀ ਅਕਾਲ। ਆਸ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਆਪਾਂ ਤੁਹਾਡੇ ਲਈ ਹਰ ਐਤਵਾਰ ਨੂੰ ਪੇਪਰ ਦੇ ਲੈਵਲ ਦਾ ਟੈਸਟ ਤਿਆਰ ਕਰਦੇ ਹੁੰਦੇ ਆ। 9 ਤੋਂ ਲੈ ਕੇ 10 ਦੇ ਵਿੱਚ ਆਪਾਂ ਦੋਨੇ ਚੈਨਲਾਂ ਤੇ ਅਪਲੋਡ ਕਰ ਦਿੰਦੇ ਹੁੰਦੇ ਆ ਤੇ ਦੂਜੇ ਚੈਨਲ ਤੇ ਆਪਣੇ ਸਬਸਕ੍ਰਾਈਬ ਘੱਟ ਨੇ, ਵੱਧ ਤੋਂ ਵੱਧ ਤੁਸੀਂ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ ਤਾਂ ਜੋ ਲੋੜਵੰਦ ਕੋਲੇ ਪਹੁੰਚਿਆ ਕਰੇ। ਤੇ ਜਿਵੇਂ ਇੱਕ ਰੌਲਾ ਜਿਹਾ ਪੈ ਰਿਹਾ ਸੀਗਾ ਵੀ steno ਟਾਈਪਿਸਟ ਦਾ ਪੇਪਰ ਤਾਂ ਨਹੀਂ ਆਇਆ, ਉਹਨਾਂ ਨੇ ਭਾਈ ਲਿਖਿਆ ਹੋਇਆ ਸਪੈਸ਼ਲ ਵੀ 7/23, 7/23 ਵਾਲਾ ਹੈਗਾ ਜੂਨੀਅਰ ਸਕੇਲ ਦਾ ਤੇ ਜਿਹੜਾ 11/24 ਵਾਲਾ ਉਹ steno ਟਾਈਪਿਸਟ ਦਾ। ਉਹਨਾਂ ਨੇ ਲਿਖਿਆ ਹੋਇਆ 7/23 ਅਤੇ 11/24 ਕ੍ਰਮਵਾਰ, ਮਤਲਬ ਕਿ ਵੀ ਕ੍ਰਮਵਾਰ ਵੀ ਪਹਿਲਾਂ ਜੂਨੀਅਰ ਸਕੇਲ ਫਿਰ steno ਟਾਈਪਿਸਟ। ਵੀ ਜਿਹੜੀਆਂ ਉਹ 99 ਪੋਸਟਾਂ ਦੇ ਵਿੱਚ steno ਟਾਈਪਿਸਟ ਸੀ ਉਹ ਪੇਪਰ ਨਹੀਂ ਹੈਗਾ। ਚਲੋ ਆਪਾਂ ਤੁਹਾਡਾ ਜ਼ਿਆਦਾ ਸਮਾਂ ਬਰਬਾਦ ਨਾ ਕਰੀਏ, ਪੇਪਰ ਵਾਂਗੂ ਪਹਿਲਾਂ ਟਰਾਇਲ ਪੈਰਾ ਬੋਲਾਂਗੇ ਤੁਹਾਨੂੰ, ਫਿਰ ਪ੍ਰੋਪਰ ਪੈਰਾ ਬੋਲਾਂਗੇ 2.5 ਮਿੰਟ ਦਾ, ਫਿਰ ਬ੍ਰੇਕ ਹੋਊਗੀ 2 ਮਿੰਟ ਦੀ, ਖਾਲੀ ਵੀਡੀਓ ਚੱਲੂਗੀ, ਉਹਦੇ ਵਿੱਚ ਤੁਸੀਂ ਆਪਦਾ ਰੀਡ ਕਰ ਲੈਣਾ ਤੇ ਫਿਰ 2.5 ਮਿੰਟ ਦਾ ਤੁਹਾਨੂੰ ਪੈਰਾ ਬੋਲਿਆ ਜਾਊ। ਚਲੋ ਹੁਣ ਟਰਾਇਲ ਪੈਰੇ ਲਈ ਰੈਡੀ ਹੋ ਜਾਓ। ਰੈਡੀ? ਅੱਜ ਕੱਲ੍ਹ ਦੀ ਲੁਭਾਵੀ ਦੁਨੀਆ ਵਿੱਚ ਸਾਦਗੀ ਨਾਲ ਜਿਉਣਾ ਕਿਸੇ ਤਪੱਸਿਆ ਤੋਂ ਘੱਟ ਨਹੀਂ ਡੰਡੀ। ਸਾਦਗੀ ਸਭ ਤੋਂ ਵੱਡਾ ਗਹਿਣਾ ਹੈ ਡੰਡੀ। ਇਹ ਗਹਿਣਾ ਭਾਵੇਂ ਕਿਸੇ ਬਜ਼ੁਰਗ ਨੇ, ਜਵਾਨ ਨੇ ਜਾਂ ਬੱਚੇ ਨੇ ਪਹਿਨਿਆ ਹੋਵੇ, ਸਭ ਨੂੰ ਖੁਸ਼ੀ ਪ੍ਰਦਾਨ ਕਰਦਾ ਹੈ ਡੰਡੀ। ਸਾਦਗੀ ਮਨ ਨੂੰ ਤਰੋਤਾਜ਼ਾ ਕਰਨ ਵਾਲੀ ਇੱਕ ਮਹਿਕ ਹੈ ਡੰਡੀ। ਸਾਦਗੀ ਵਿੱਚ ਜੀਵਨ ਦੀ ਸੰਪੂਰਨਤਾ ਹੈ ਡੰਡੀ।
ਇਹ ਤੁਹਾਡਾ ਭਾਈ ਟਰਾਇਲ ਪੈਰਾ ਸੀ, ਇਹ ਕੰਪਲੀਟ ਹੁੰਦਾ ਤੁਹਾਡਾ। ਹੁਣ ਆਪਾਂ ਤੁਹਾਨੂੰ ਪ੍ਰੋਪਰ ਪੈਰਾ ਬੋਲਾਂਗੇ। ਪੰਜਾਬੀ ਤੁਸੀਂ ਪ੍ਰੋਪਰ ਪੈਰੇ ਦੀ ਲਿਖਣੀ, ਟਾਈਪ ਕਰਨੀ ਆ, ਇਹਦਾ ਤੁਹਾਡਾ ਹੱਥ ਚਲਾਉਣ ਲਈ ਹੁੰਦਾ ਇੱਕ। ਚਲੋ ਤੁਸੀਂ ਹੁਣ ਉਹਦੇ ਲਈ ਫਿਰ ਰੈਡੀ ਹੋ ਜਾਓ। ਹੁਣ ਤੁਹਾਨੂੰ ਆਪਾਂ ਪ੍ਰੋਪਰ ਪੈਰਾ ਬੋਲਣ ਲੱਗਦੇ ਹਾਂ। ਇੱਕ ਜੇ ਕਿਸੇ ਨੂੰ ਹਲੇ ਵੀ ਉਹਦੇ ਵਿੱਚ ਇਹ ਆ ਵੀ ਪੇਪਰ ਆਪਣਾ steno ਟਾਈਪਿਸਟ ਦਾ ਨਾ ਹੋਵੇ ਵੀ ਜਿਹੜਾ 7 ਨੂੰ ਹੋਣਾ, ਤਾਂ ਉਹ ਗ੍ਰਾਮਰ ਦੀ ਨਾਲ ਨਾਲ ਤਿਆਰੀ ਕਰਨ ਲੱਗ ਜਾਓ, ਕਿਉਂਕਿ ਵਿਆਕਰਨ ਹੀ ਪਾਸ ਕਰਾ ਦਿੰਦੀ ਹੁੰਦੀ ਹੈ ਪੰਜਾਬੀ ਦਾ ਪੇਪਰ। ਚਲੋ ਫਿਰ ਜ਼ਿਆਦਾ ਸਮਾਂ ਬਰਬਾਦ ਨਹੀਂ ਕਰਦੇ। ਚਲੋ ਹੁਣ ਤੁਸੀਂ ਰੈਡੀ ਹੋ ਜਾਓ, ਆਪਾਂ ਪ੍ਰੋਪਰ ਪੈਰਾ ਬੋਲਣ ਲੱਗੇ ਹਾਂ।
ਰੈਡੀ। ਪਿੰਡਾਂ ਦੇ ਵਿੱਚ ਇੱਕ ਅਜਿਹਾ ਸਥਾਨ ਜਿਸ ਵਿੱਚ ਲੋਕ ਆਪਣੇ ਸਮਾਜ ਪ੍ਰਤੀ ਫੈਸਲੇ ਲੈਂਦੇ ਹਨ ਡੰਡੀ। ਸਮਾਜ ਦਾ ਹਰ ਇੱਕ ਪੱਖ ਵਿਚਰਿਆ ਜਾਂਦਾ ਹੈ ਡੰਡੀ। ਪਿੰਡ ਦੇ ਲੋਕਾਂ ਲਈ ਅਜਿਹੇ ਸਥਾਨ ਨੂੰ ਸੱਥ ਕਿਹਾ ਜਾਂਦਾ ਹੈ। ਡੰਡੀ। ਸੱਥ ਦਾ ਪਿੰਡ ਦੇ ਨਾਲ ਪਿਓ-ਪੁੱਤ ਵਾਲਾ ਰਿਸ਼ਤਾ ਰਿਹਾ ਹੈ। ਡੰਡੀ। ਇੱਥੇ ਪਿੰਡ ਦੇ ਲੋਕਾਂ ਦੇ ਸਰਬ-ਸਾਂਝੇ ਫੈਸਲੇ ਲਏ ਜਾਂਦੇ ਹਨ। ਡੰਡੀ। ਸੱਥ ਇੱਕ ਅਜਿਹਾ ਸਥਾਨ ਵੀ ਰਿਹਾ ਹੈ ਜਿੱਥੇ ਉਹ ਮਨ ਦੀਆਂ ਗੱਲਾਂ ਖੋਲ੍ਹੀਆਂ ਜਾਂਦੀਆਂ ਹਨ ਜੋ ਆਪਣੇ ਘਰਾਂ ਵਿੱਚ ਨਹੀਂ ਕੀਤੀਆਂ ਜਾਂਦੀਆਂ। ਸੱਥ ਦੀ ਆਪਣੀ ਇੱਕ ਭਾਸ਼ਾ ਰਹੀ ਹੈ। ਹਰ ਗੱਲ ਪਤਾ ਚੱਲਦੀ ਹੈ। ਡੰਡੀ। ਤਿਉਹਾਰ, ਖੇਡਾਂ, ਜੰਞ ਦਾ ਉਤਰਨਾ, ਮਸਲੇ ਪਿੰਡ ਦੀਆਂ ਗੁੱਲੀਘਟ, ਖੇਤੀਬਾੜੀ ਸੰਬੰਧੀ ਲੋਕਾਂ ਦੀ ਹਾਲਤ, ਪੰਚਾਇਤੀ ਮਸਲੇ ਆਦਿ ਸੱਥ ਦੇ ਵਿਸ਼ੇ ਹਨ। ਡੰਡੀ। ਮੌਸਮ ਦਾ ਸੱਥ ਨਾਲ ਡੂੰਘਾ ਸੰਬੰਧ ਰਿਹਾ ਹੈ। ਡੰਡੀ। ਗਰਮੀਆਂ ਵਿੱਚ ਲੋਕ ਸੱਥ ਵਿੱਚ ਦੁਪਹਿਰ ਵੇਲੇ ਜਾਂ ਬਿਜਲੀ ਦੇ ਜਾਣ ਤੋਂ ਬਾਅਦ ਆਉਂਦੇ ਹਨ ਅਤੇ ਲੋਕ ਬਰੋਟੇ ਦੇ ਹੇਠ ਆ ਕੇ ਦਿਨ ਭਰ ਗੁਜ਼ਾਰਾ ਕਰਦੇ ਹਨ। ਡੰਡੀ। ਸਰਦੀਆਂ ਵਿੱਚ ਲੋਕ ਧੂਣੀ ਲਾ ਕੇ ਬੈਠੇ ਰਹਿੰਦੇ ਹਨ। ਡੰਡੀ। ਪੁਰਾਣੇ ਸਮਿਆਂ ਦੇ ਵਿੱਚ ਪਿੰਡ ਦਾ ਲੋਕਾਂ ਦਾ ਇਕੱਠੇ ਬੈਠਣ ਦਾ ਉਹ ਸਥਾਨ ਜਿੱਥੇ ਉਹ ਆਪਣੇ ਮਸਲੇ ਸਮੱਸਿਆਵਾਂ ਮਨ ਦੀ ਗੁੱਝੀ ਗੱਲ ਨੂੰ ਪ੍ਰਗਟ ਕਰਨ ਅਤੇ ਮਨੋਰੰਜਨ ਦਾ ਸਥਾਨ ਸੱਥ ਸੀ। ਡੰਡੀ। ਸੱਥ ਦੇ ਵਿੱਚ।
ਹਾਂਜੀ, ਰੈਡੀ। ਇੱਕ ਬਿੱਲੀ ਸੀ। ਉਹ ਇੱਕ ਵੱਡੇ ਘਰ ਵਿੱਚ ਰਹਿੰਦੀ ਸੀ। ਉੱਥੇ ਚੂਹਿਆਂ ਦੀ ਭਰਮਾਰ ਸੀ ਡੰਡੀ। ਬਹੁਤ ਸਾਲਾਂ ਤੋਂ ਬਿੱਲੀ ਨੂੰ ਚੂਹੇ ਫੜਨ ਵਿੱਚ ਕੋਈ ਮੁਸ਼ਕਲ ਨਹੀਂ ਸੀ ਆਈ। ਉਹ ਰੱਜ ਕੇ ਚੂਹੇ ਖਾਂਦੀ ਅਤੇ ਬੜਾ ਸ਼ਾਂਤ ਅਤੇ ਸੋਹਣਾ ਜੀਵਨ ਬਤੀਤ ਕਰਦੀ ਡੰਡੀ। ਸਮਾਂ ਬੀਤਦਾ ਗਿਆ, ਫਿਰ ਉਸ ਨੂੰ ਪਤਾ ਚੱਲਿਆ ਕਿ ਉਹ ਬੁੱਢੀ ਅਤੇ ਕਮਜ਼ੋਰ ਹੋ ਰਹੀ ਸੀ ਅਤੇ ਇਸ ਲਈ ਪਹਿਲਾਂ ਵਾਂਗ ਚੂਹੇ ਫੜਨਾ ਮੁਸ਼ਕਲ ਹੁੰਦਾ ਜਾ ਰਿਹਾ ਸੀ ਡੰਡੀ। ਇਸ ਨਵੀਂ ਸਥਿਤੀ ਨਾਲ ਨਜਿੱਠਣ ਲਈ ਬਹੁਤ ਸੋਚਣ ਤੋਂ ਬਾਅਦ ਉਸ ਨੇ ਇੱਕ ਸਕੀਮ ਬਣਾਈ ਡੰਡੀ। ਉਸ ਨੇ ਇੱਕ ਦਿਨ ਸਾਰੇ ਚੂਹੇ ਇਕੱਠੇ ਬੁਲਾਏ ਅਤੇ ਉਹਨਾਂ ਨੂੰ ਮੁੜ ਕਦੇ ਹੱਥ ਨਾ ਲਾਉਣ ਦਾ ਵਾਅਦਾ ਕਰਨ ਤੋਂ ਬਾਅਦ ਉਹਨਾਂ ਨੂੰ ਕਹਿਣ ਲੱਗੀ, "ਐ ਚੂਹਿਓ," ਉਸ ਨੇ ਕਿਹਾ, "ਮੈਂ ਤੁਹਾਨੂੰ ਕੁਝ ਸ਼ੁਭ ਕਹਿਣ ਲਈ ਬੁਲਾਇਆ ਹੈ ਡੰਡੀ। ਸੱਚ ਇਹ ਹੈ ਕਿ ਮੈਂ ਬਹੁਤ ਭੈੜੀ ਜ਼ਿੰਦਗੀ ਬਤੀਤ ਕੀਤੀ ਹੈ ਅਤੇ ਹੁਣ ਬੁਢਾਪੇ ਵਿੱਚ ਮੈਂ ਤੁਹਾਡੇ ਨਾਲ ਕੀਤੀਆਂ ਜ਼ਿਆਦਤੀਆਂ ਅਤੇ ਦਿੱਤੇ ਦੁੱਖਾਂ ਕਾਰਨ ਪਛਤਾਉਂਦੀ ਹਾਂ ਡੰਡੀ। ਇਸ ਲਈ ਮੈਂ ਭਵਿੱਖ ਲਈ ਨਵੇਂ ਸਿਰਿਓਂ ਰੂਹਾਨੀ ਜੀਵਨ ਸ਼ੁਰੂ ਕਰਨਾ ਚਾਹੁੰਦੀ ਹਾਂ ਡੰਡੀ।
ਹੁਣ ਮੇਰਾ ਇਰਾਦਾ ਹੈ ਕਿ ਮੈਂ ਆਪਣਾ ਜੀਵਨ ਪੂਰੀ ਤਰ੍ਹਾਂ ਧਾਰਮਿਕ ਚਿੰਤਨ ਦੇ ਲੇਖੇ ਲਾ ਦੇਵਾਂ ਅਤੇ ਤੁਹਾਨੂੰ ਤੰਗ ਕਰਨ ਦੀ ਹੁਣ ਮੈਨੂੰ ਕੋਈ ਲੋੜ ਨਹੀਂ। ਡੰਡੀ। ਇਸ ਲਈ ਹੁਣ ਤੁਸੀਂ ਆਜ਼ਾਦੀ ਨਾਲ।